ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ rich dad poor dad ਦਾ ਤੀਸਰਾ chapter, The History of Taxes and the Power of Corporation, ਮਤਲਬ ਟੈਕਸਾਂ ਦਾ ਇਤਿਹਾਸ ਤੇ Corporation ਦੀ ਤਾਕਤ ਨੂੰ ਇੱਕ ਕਹਾਣੀ ਰਾਹੀਂ ਸਮਝਦੇ ਹਾਂ। ਤਾਂ ਦੋਸਤੋ, ਕੀ ਤੁਸੀਂ ਸੋਚਿਆ ਹੈ ਅਮੀਰ ਹੋਰ ਅਮੀਰ ਕਿਉਂ ਹੁੰਦੇ ਜਾਂਦੇ ਨੇ ਤੇ ਗਰੀਬ ਹਮੇਸ਼ਾ ਟੈਕਸਾਂ ਦੇ ਬੋਝ ਹੇਠ ਕਿਉਂ ਪਿਸਦੇ ਰਹਿੰਦੇ ਨੇ? ਅੱਜ ਮੈਂ ਤੁਹਾਨੂੰ ਇੱਕ ਅਜਿਹੀ ਕਹਾਣੀ ਸੁਣਾਉਣ ਜਾ ਰਿਹਾ ਜੋ rich dad poor dad ਦੇ ਤੀਸਰੇ ਚੈਪਟਰ ਵਿੱਚੋਂ ਹੈ। ਇਹ ਕਹਾਣੀ ਦੱਸੇਗੀ ਕਿ ਕਿਵੇਂ ਟੈਕਸਾਂ ਦੀ ਖੇਡ ਚੱਲਦੀ ਏ ਤੇ ਅਮੀਰ ਲੋਕ ਕੰਪਨੀਆਂ ਦੀ ਤਾਕਤ ਨਾਲ ਆਪਣੇ ਪੈਸੇ ਬਚਾਉਂਦੇ ਨੇ। ਇੱਕ ਪਿੰਡ ਵਿੱਚ ਦੋ ਦੋਸਤ ਰਹਿੰਦੇ ਸੀ, ਰਵੀ ਤੇ ਕਰਮਜੀਤ। ਰਵੀ ਨੌਕਰੀ ਕਰਦਾ ਸੀ, ਹਰ ਮਹੀਨੇ ਉਸ ਨੂੰ ਸੈਲਰੀ ਮਿਲਦੀ ਸੀ, ਪਰ ਉਸ ਦੀ ਸੈਲਰੀ ਵਿੱਚੋਂ ਪਹਿਲਾਂ ਹੀ ਸਰਕਾਰ ਟੈਕਸ ਕੱਟ ਲੈਂਦੀ ਸੀ ਤੇ ਬਾਕੀ ਪੈਸਿਆਂ ਨਾਲ ਉਸ ਨੂੰ ਘਰ ਚਲਾਉਣਾ ਪੈਂਦਾ ਸੀ। ਉਹ ਸੋਚਦਾ ਸੀ, ਮੈਂ ਇੰਨੀ ਮਿਹਨਤ ਕਰਦਾਂ, ਪਰ ਫਿਰ ਵੀ ਮੇਰੇ ਪੈਸੇ ਹਮੇਸ਼ਾ ਘੱਟ ਕਿਉਂ ਪੈਂਦੇ ਨੇ? ਦੂਜੇ ਪਾਸੇ ਕਰਮਜੀਤ ਸੀ, ਉਸ ਨੇ ਇੱਕ ਛੋਟੀ ਜਿਹੀ ਕੰਪਨੀ ਰਜਿਸਟਰ ਕਰਵਾਈ। ਉਹ ਵੀ ਪੈਸਾ ਕਮਾਉਂਦਾ ਸੀ, ਪਰ ਫਰਕ ਇਹ ਸੀ ਕਿ ਕਰਮਜੀਤ ਦੀ ਕੰਪਨੀ ਖਰਚੇ ਪਹਿਲਾਂ ਘਟਾਉਂਦੀ ਸੀ ਤੇ ਫਿਰ ਟੈਕਸ ਭਰਦੀ ਸੀ। ਜਿਵੇਂ ਰਵੀ ਨੂੰ 50,000 ਸੈਲਰੀ ਮਿਲੀ ਤੇ ਟੈਕਸ ਕੱਟ ਕੇ 40,000 ਘਰ ਆਏ। ਕਰਮਜੀਤ ਨੇ 50,000 ਕਮਾਇਆ, ਪਹਿਲਾਂ ਕੰਪਨੀ ਦੇ ਨਾਮ 'ਤੇ ਗੱਡੀ, ਯਾਤਰਾ, ਦਫ਼ਤਰ ਦੇ ਖਰਚੇ ਕੱਟੇ। ਬਾਕੀ ਬਚੇ 20,000 'ਤੇ ਹੀ ਟੈਕਸ ਦਿੱਤਾ। ਮਤਲਬ ਰਵੀ ਹਮੇਸ਼ਾ ਵੱਧ ਟੈਕਸ ਦਿੰਦਾ ਰਿਹਾ, ਜਦਕਿ ਕਰਮਜੀਤ ਸਮਝਦਾਰੀ ਨਾਲ ਬਚਤ ਕਰਦਾ ਰਿਹਾ। ਫਿਰ ਇੱਕ ਦਿਨ ਰਵੀ ਨੇ ਕਰਮਜੀਤ ਨੂੰ ਪੁੱਛਿਆ, "ਯਾਰ, ਮੈਂ ਤੇਰੇ ਤੋਂ ਵੱਧ ਮਿਹਨਤ ਕਰਦਾਂ, ਫਿਰ ਵੀ ਮੇਰੇ ਕੋਲ ਪੈਸੇ ਘੱਟ ਕਿਉਂ ਨੇ?" ਕਰਮਜੀਤ ਨੇ ਉਸ ਨੂੰ ਸਮਝਾਇਆ, ਕਿਹਾ, "ਵੇਖ ਰਵੀ, ਟੈਕਸਾਂ ਦਾ ਸਿਸਟਮ ਅਮੀਰਾਂ ਨੇ ਬਣਾਇਆ ਸੀ। ਸ਼ੁਰੂ ਵਿੱਚ ਟੈਕਸ ਸਿਰਫ਼ ਅਮੀਰਾਂ 'ਤੇ ਲਾਏ ਜਾਂਦੇ ਸੀ, ਪਰ ਹੌਲੀ-ਹੌਲੀ ਗਰੀਬ ਤੇ ਮਿਡਲ ਕਲਾਸ ਲੋਕਾਂ 'ਤੇ ਵੀ ਲੱਗ ਗਏ। ਫਰਕ ਇਹ ਹੈ ਕਿ ਅਮੀਰ Corporation, ਮਤਲਬ ਕੰਪਨੀਆਂ ਵਰਤਦੇ ਨੇ ਆਪਣਾ ਟੈਕਸ ਬਚਾਉਣ ਲਈ। ਉਹ ਕੰਪਨੀ ਦੇ ਨਾਮ 'ਤੇ ਖਰਚੇ ਕਰਦੇ ਆ, ਨਿਵੇਸ਼ ਕਰਦੇ ਆ ਤੇ ਟੈਕਸ ਘੱਟ ਦਿੰਦੇ ਆ। ਪਰ ਗਰੀਬ ਤੇ ਮਿਡਲ ਕਲਾਸ ਲੋਕ ਪਹਿਲਾਂ ਟੈਕਸ ਭਰਦੇ ਨੇ, ਫਿਰ ਖਰਚਾ ਕਰਦੇ ਆ।" ਰਵੀ ਨੂੰ ਸਮਝ ਆ ਗਿਆ ਕਿ ਅਮੀਰਾਂ ਦੀ ਅਸਲੀ ਤਾਕਤ ਸਿਰਫ਼ ਪੈਸੇ ਵਿੱਚ ਨਹੀਂ, ਸਗੋਂ financial education ਵਿੱਚ ਹੈ। ਫਿਰ ਕਰਮਜੀਤ ਨੇ ਉਸ ਨੂੰ ਕਿਹਾ, "ਜੇ ਤੂੰ ਅਮੀਰ ਬਣਨਾ ਚਾਹੁੰਦਾ ਏਂ ਤਾਂ ਆਪਣੀ ਸੋਚ ਬਦਲ। ਸਿਰਫ਼ ਨੌਕਰੀ ਤੇ ਸੈਲਰੀ 'ਤੇ ਨਾ ਰਹਿ। ਸਿੱਖ ਕਿ ਕਿਵੇਂ ਕੰਪਨੀ ਖੋਲ੍ਹੀ ਜਾ ਸਕਦੀ ਏ, ਕਿਵੇਂ ਇਨਵੈਸਟਮੈਂਟ ਹੁੰਦੇ ਨੇ ਤੇ ਕਿਵੇਂ ਟੈਕਸ ਕਾਨੂੰਨਾਂ ਦਾ ਫਾਇਦਾ ਲਿਆ ਜਾ ਸਕਦਾ ਏ। ਇਹੀ ਅਸਲੀ ਖੇਡ ਆ ਜਿਸ ਨੂੰ ਅਮੀਰ ਖੇਡਦੇ ਨੇ। ਗਰੀਬ ਤੇ ਮਿਡਲ ਕਲਾਸ ਪਹਿਲਾਂ ਕਮਾਉਂਦੇ ਨੇ, ਫਿਰ ਟੈਕਸ ਦਿੰਦੇ ਆ, ਫਿਰ ਖਰਚਾ ਕਰਦੇ ਨੇ। ਤੇ ਦੂਜੇ ਪਾਸੇ ਅਮੀਰ ਪਹਿਲਾਂ ਕਮਾਉਂਦੇ ਨੇ, ਫਿਰ ਖਰਚਾ ਕਰਦੇ ਨੇ ਤੇ ਬਚੇ ਪੈਸੇ 'ਤੇ ਟੈਕਸ ਦਿੰਦੇ ਨੇ। ਅਮੀਰ ਲੋਕ Corporation ਦੀ ਤਾਕਤ ਵਰਤਦੇ ਆ ਆਪਣੇ ਅਸੈਟਸ ਬਣਾਉਣ ਲਈ।" ਤਾਂ ਦੋਸਤੋ, ਇਹ ਸੀ rich dad poor dad ਦਾ ਤੀਸਰਾ ਚੈਪਟਰ। ਜੇ ਤੁਸੀਂ ਵੀ ਹਮੇਸ਼ਾ ਸੋਚਦੇ ਹੋ ਕਿ ਪੈਸਾ ਕਿਉਂ ਨਹੀਂ ਬਚਦਾ, ਤਾਂ ਸ਼ਾਇਦ ਹੁਣ ਜਵਾਬ ਤੁਹਾਡੇ ਸਾਹਮਣੇ ਹੈ। ਆਪਣੀ financial education 'ਤੇ ਧਿਆਨ ਦਿਓ, ਕਿਉਂਕਿ ਅਮੀਰ ਬਣਨ ਦੀ ਸ਼ੁਰੂਆਤ ਗਿਆਨ ਨਾਲ ਹੁੰਦੀ ਹੈ। ਵੀਡੀਓ ਚੰਗੀ ਲੱਗੀ ਤਾਂ Like ਕਰੋ, Share ਕਰੋ ਤੇ Subscribe ਕਰਨਾ ਨਾ ਭੁੱਲੋ ਤੇ ਕਮੈਂਟ ਵਿੱਚ ਦੱਸੋ ਕਿ ਤੁਸੀਂ ਕਦੇ ਆਪਣਾ ਬਿਜ਼ਨਸ ਜਾਂ ਕੰਪਨੀ ਸ਼ੁਰੂ ਕਰਨ ਬਾਰੇ ਸੋਚਿਆ ਹੈ?